ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਨਵੀਂ ਕਹਾਣੀ ਲੈ ਕੇ। ਹਰਜੀਤਾ ਗਰਾਊਂਡ 'ਚੋਂ ਖੇਡ ਕੇ ਆਇਆ। ਘਰ ਆਉਂਦੇ ਨੂੰ ਹੀ ਭੂਆ ਆਈ ਬੈਠੀ ਸੀ ਤੇ ਗੇਟ 'ਚੋਂ ਹੀ ਭੂਆ ਨੂੰ ਵੇਖ ਕੇ ਕਰਨ ਲੱਗ ਪਿਆ, ਬੱਲੇ ਬੱਲੇ ਭੂਆ, ਇਸ ਵਾਰ ਤਾਂ ਬੜੀ ਛੇਤੀ ਗੇੜਾ ਮਾਰਿਆ, ਅੱਗੇ ਤਾਂ ਸਾਲ-ਸਾਲ ਕੱਢ ਦਿੰਦੀ ਆ। ਭੂਆ ਕਹਿੰਦੀ, ਵੇ ਗਾਹਾਂ ਆ ਜਾ, ਤੈਨੂੰ ਦੱਸਦੀ ਆਂ ਇੰਨੀ ਛੇਤੀ ਕਿਉਂ ਗੇੜਾ ਮਾਰਿਆ। ਭੂਆ, ਸੁੱਖ ਤਾਂ ਹੈ? ਹਾਂ ਵੇ ਸੁੱਖ ਹੈ, ਬਹੁਤ ਵੱਡੀ ਖੁਸ਼ਖਬਰੀ ਹੈ। ਕਿਹੜੀ ਖੁਸ਼ਖਬਰੀ ਭੂਆ? ਹਰਜੀਤੇ ਨੇ ਭੂਆ ਤੋਂ ਮੋਢਾ ਫਸਲਾਉਂਦੇ ਹੋਏ ਪੁੱਛਿਆ। ਵੇ ਤੇਰੇ ਭਰਾ ਸੀਰੇ ਦਾ ਵਿਆਹ ਬੰਨ੍ਹਤਾ, ਕੁੜੀ ਕੈਨੇਡਾ ਤੋਂ ਆਈ ਹੈ। ਸੱਚੀਂ ਭੂਆ, ਇੰਨੀ ਗਰਮੀ ਵਿੱਚ ਵਿਆਹ? ਗਰਮੀ ਦੀ ਗੱਲ ਛੱਡ, ਮੈਨੂੰ ਤਾਂ ਖੂਹੀ ਵਾਲੇ ਬਾਬੇ ਨੇ ਕਿਹਾ ਹੈ ਤੇ ਬਾਬਾ ਜੋ ਗੱਲ ਕਹਿੰਦਾ ਹੈ ਉਹ ਸੋਚ ਸਮਝ ਕੇ ਹੀ ਕਹਿੰਦਾ ਹੈ। ਬਾਬੇ ਨੇ ਮੈਨੂੰ ਕਿਹਾ ਸੀ ਕੈਨੇਡਾ ਵਾਲੀ ਕੁੜੀ ਦਾ ਰਿਸ਼ਤਾ ਆਊਗਾ, ਲੈ ਵੇਖ ਆ ਗਿਆ ਨਾ। ਉਹ ਭੂਆ, ਤੂੰ ਐਵੇਂ ਨਾ ਬਾਬਿਆਂ ਬੂਬਿਆਂ ਦੀਆਂ ਗੱਲਾਂ ਕਰਿਆ ਕਰ ਮੇਰੇ ਕੋਲ, ਮੈਨੂੰ ਭੋਰਾ ਵਿਸ਼ਵਾਸ ਨਹੀਂ ਇਹਨਾਂ ਬਾਬਿਆਂ ਵਿੱਚ। ਨਾਲੇ ਰਿਸ਼ਤਾ ਤਾਂ ਬਾਈ ਨੂੰ ਹੋਣਾ ਹੀ ਸੀ ਕੈਨੇਡਾ ਵਾਲੀ ਕੁੜੀ ਦਾ। ਸੀਰਾ ਬਾਈ ਪੜ੍ਹਿਆ ਲਿਖਿਆ ਹੈ, ਵੀਹ ਕਿੱਲੇ ਜ਼ਮੀਨ ਦੇ ਨੇ, ਕਿੱਡੀ ਸੋਹਣੀ ਤੁਹਾਡੀ ਕੋਠੀ ਪਾਈ ਹੈ। ਐਵੇਂ ਨਾ ਬਾਬੇ ਬਾਰੇ ਪੁੱਠਾ ਸਿੱਧਾ ਬੋਲਿਆ ਕਰ, ਬਹੁਤ ਕਰਨੀ ਵਾਲੇ ਬਾਬੇ ਨੇ। ਮੈਂ ਤਾਂ ਤੇਰੀ ਮਾਂ ਨੂੰ ਬਹੁਤ ਵਾਰੀ ਕਿਹਾ ਕਿ ਹਰਜੀਤੇ ਨੂੰ ਬਾਬੇ ਕੋਲ ਲੈ ਕੇ ਚੱਲ, ਦੇਖ ਤਾਂ ਸਹੀ ਕਿੱਡੀ ਛੇਤੀ ਨੌਕਰੀ ਮਿਲਦੀ ਹੈ ਤੈਨੂੰ। ਇਹਨੂੰ ਭੂਆ ਦੀ ਗੱਲ ਪੂਰਿਆਂ ਕਰਦਿਆਂ ਹੀ ਮਾਂ ਫਟਾਫਟ ਬੋਲੀ, ਮੈਂ ਤਾਂ ਬਥੇਰਾ ਕਹਿੰਦੀ ਹਾਂ ਇਹਨੂੰ, ਪਰ ਇਹ ਮੇਰੇ ਨਾਲ ਤੁਰਦਾ ਹੀ ਨਹੀਂ, ਫਿਰ ਮੈਂ ਕਿਵੇਂ ਆਵਾਂ ਇਹਨੂੰ ਲੈ ਕੇ, ਇਹ ਤੁਰੇ ਫੇਰ ਹੀ ਆਵਾਂ। ਜਦੋਂ ਵਿਆਹ 'ਤੇ ਆਇਆ ਤਾਂ ਫਿਰ ਬਾਬੇ ਕੋਲ ਲੈ ਕੇ ਜਾਊਂਗੀ ਇਹਨੂੰ, ਦਰਸ਼ਨ ਕਰਾਊਂਗੀ ਬਾਬਾ ਜੀ ਦੇ, ਨਾਲੇ ਅਸ਼ੀਰਵਾਦ ਦਿਵਾਊਂਗੀ। ਗੱਲਾਂ ਕਰਦਿਆਂ ਕਰਦਿਆਂ ਸ਼ਾਮ ਹੋ ਗਈ। ਸ਼ਾਮ ਨੂੰ ਭੂਆ ਪਿੰਡ ਵਾਪਸ ਮੁੜਨ ਲੱਗੀ ਤੇ ਮੈਨੂੰ ਕਹਿ ਕੇ ਗਈ, ਹਰਜੀਤੇ ਤੂੰ ਤੇ ਬੇਬੇ ਅਠਾਰਾਂ ਤਰੀਕ ਨੂੰ ਆ ਜਾਇਓ, ਕਿਉਂਕਿ ਉੱਨੀ ਨੂੰ ਤਾਂ ਅਖੰਡ ਪਾਠ ਪ੍ਰਕਾਸ਼ ਹੋਣਾ ਹੈ, ਇੱਕੀ ਨੂੰ ਭੋਗ ਹੈ ਤੇ ਇੱਕੀ ਦੀ ਹੀ ਜਾਗੋ ਹੈ, ਬਾਕੀ ਸਾਰਾ ਪਰਿਵਾਰ ਇੱਕੀ ਨੂੰ ਆ ਜਾਣਗੇ। ਮੈਂ ਕਿਹਾ ਠੀਕ ਆ ਭੂਆ। ਵਿਆਹ ਦੇ ਦਿਨ ਨੇੜੇ ਆ ਗਏ। ਅਸੀਂ ਤਿਆਰੀਆਂ ਕਰ ਲਈਆਂ ਸਨ। ਮੈਂ ਆਪਣੀ ਦਾਦੀ ਨੂੰ ਲੈ ਕੇ ਅਠਾਰਾਂ ਤਰੀਕ ਨੂੰ ਦੀ ਸ਼ਾਮ ਨੂੰ ਭੂਆ ਦੇ ਘਰ ਪਹੁੰਚ ਗਿਆ। ਉੱਨੀ ਨੂੰ ਸਵੇਰੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਾ ਸੀਗਾ, ਪਰ ਭੂਆ ਦੇ ਘਰੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣ ਦੀਆਂ ਕੋਈ ਤਿਆਰੀਆਂ ਨਹੀਂ ਸੀ। ਮੈਂ ਜਾ ਕੇ ਭੂਆ ਦੇ ਨਾਲ ਕਮਰੇ ਦੀ ਸਾਫ਼ ਸਫਾਈ ਕਰਵਾਈ, ਲੜੀਆਂ ਲੈ ਕੇ ਆਂਦੀਆਂ ਅਤੇ ਕਲੀ ਵੀ ਲੈ ਕੇ ਆਂਦੀ, ਫੁੱਲ ਲੈ ਕੇ ਆਏ। ਪਰ ਮੇਰੀ ਭੂਆ ਇਹ ਸਭ ਕੁਝ ਵੇਖ ਕੇ ਕਹਿੰਦੀ, ਵੇ ਇਹਨਾਂ ਸਭ ਚੀਜ਼ਾਂ ਦੀ ਕੀ ਲੋੜ ਸੀ, ਸਾਡੇ ਪਹਿਲਾਂ ਤਾਂ ਕਦੇ ਕਿਸੇ ਨੇ ਇਹ ਨਹੀਂ ਲੈ ਕੇ ਆਂਦੀਆਂ। ਮੈਂ ਕਿਹਾ ਭੂਆ, ਗੁਰੂ ਮਹਾਰਾਜ ਦੀ ਸਵਾਰੀ ਦਾ ਸਤਿਕਾਰ ਕਰਨਾ ਚਾਹੀਦਾ ਹੈ। ਪਰ ਭੂਆ ਹੋਰਾਂ ਦੇ ਮਨ ਵਿੱਚ ਇੰਨੀ ਸ਼ਰਧਾ ਨਹੀਂ ਸੀ।
ਅਗਲੇ ਦਿਨ ਸਵੇਰੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣ ਲਈ ਜਿਉਂ ਹੀ ਅਸੀਂ ਬਾਬਾ ਜੀ ਦੀ ਸਵਾਰੀ ਲੈਣ ਲਈ ਤੁਰੇ ਤਾਂ ਪੰਜ ਬੰਦੇ ਮੁਸ਼ਕਲ ਨਾਲ ਇਕੱਠੇ ਕੀਤੇ। ਬਾਬਾ ਜੀ ਦੀ ਸਵਾਰੀ ਆ ਗਈ। ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਗਿਆ। ਮੈਂ ਪਾਠੀਆਂ ਦੀ ਬਹੁਤ ਸੇਵਾ ਕੀਤੀ। ਅਗਲੇ ਦਿਨ ਮੈਂ ਫੁੱਫੜ ਜੀ ਨੂੰ ਕਿਹਾ, ਫੁੱਫੜ ਜੀ, ਅੰਦਰ ਧੂਫ ਦੀ ਡਿਊਟੀ ਮੈਂ ਲਗਾਉਣਾ, ਤੁਸੀਂ ਬਾਹਰ ਕੰਮ ਧੰਦੇ ਸੰਭਾਲੋ। ਮੈਂ ਅੰਦਰ ਧੂਫ ਦੀ ਸੇਵਾ 'ਤੇ ਬੈਠ ਗਿਆ। ਅਚਾਨਕ ਇੱਕਦਮ ਬਾਹਰ ਬਹੁਤ ਰੌਲਾ ਪਿਆ। ਮੈਂ ਕੋਲ ਬੈਠੇ ਇੱਕ ਬਾਬਾ ਜੀ ਨੂੰ ਧੂਫ ਦੀ ਸੇਵਾ 'ਤੇ ਬਿਠਾ ਕੇ ਆਪ ਜਦੋਂ ਬਾਹਰ ਆ ਜਾ ਕੇ ਦੇਖਿਆ ਤਾਂ ਬਾਹਰ ਖੂਹੀ ਵਾਲਾ ਬਾਬਾ ਆਇਆ ਹੋਇਆ ਸੀ। ਉਸ ਬਾਬੇ ਦੇ ਪੰਜ ਛੇ ਛਾਪਾਂ ਪਾਈਆਂ ਹੋਈਆਂ ਸਨ ਅਤੇ ਉਸ ਬਾਬੇ ਨੇ ਕਾਲੇ ਕੱਪੜੇ ਪਾਏ ਹੋਏ ਸਨ। ਭੂਆ ਕੇ ਆਂਢ ਗੁਆਂਢ ਦੇ ਲੋਕ ਸਭ ਬਾਬਾ ਜੀ ਦੇ ਆਉਣ 'ਤੇ ਇਕੱਠੇ ਹੋ ਗਏ। ਸਾਰੇ ਬਾਬਾ ਜੀ ਦੇ ਪੈਰੀਂ ਹੱਥ ਲਾਉਣ ਲੱਗੇ। ਪਰ ਮੇਰੇ ਮਨ ਵਿੱਚ ਇਹ ਸਭ ਕੁਝ ਵੇਖ ਕੇ ਬਹੁਤ ਗੁੱਸਾ ਆਇਆ ਕਿ ਜਦੋਂ ਕੱਲ੍ਹ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਸੀ, ਉਦੋਂ ਕਿਸੇ ਨੇ ਆ ਕੇ ਮੱਥਾ ਨਹੀਂ ਟੇਕਿਆ ਅਤੇ ਅੱਜ ਇਹ ਪਖੰਡੀ ਨੂੰ ਸਾਰੇ ਮੱਥਾ ਟੇਕ ਰਹੇ ਨੇ। ਪਰ ਮੈਂ ਕੁਝ ਨਹੀਂ ਕਰ ਸਕਦਾ ਸੀ। ਭੂਆ ਮੇਰੀ ਵੀ ਬਾਂਹ ਫੜ ਕੇ ਬਾਬੇ ਕੋਲ ਲੈ ਗਈ, ਕਹਿੰਦੀ, ਲੈ ਪੈਰੀਂ ਹੱਥ ਲਾ ਬਾਬਾ ਜੀ ਦੇ ਅਤੇ ਬਾਬਾ ਜੀ ਤੈਨੂੰ ਅਸ਼ੀਰਵਾਦ ਦੇਣਗੇ ਅਤੇ ਤੈਨੂੰ ਨੌਕਰੀ ਮਿਲ ਜੂਗੀ। ਮੈਂ ਭੂਆ ਦਾ ਮਾਣ ਰੱਖਣ ਲਈ ਬਾਬਾ ਜੀ ਦੇ ਅਣਮੰਨੇ ਜਿਹੇ ਮਨ ਨਾਲ ਪੈਰੀਂ ਹੱਥ ਲਾ ਦਿੱਤੇ। ਬਾਬਾ ਜੀ ਕਹਿੰਦੇ, ਇਹਨੂੰ ਡੇਰੇ ਵਿੱਚ ਲੈ ਕੇ ਆਈਂ ਵਿਆਹ ਤੋਂ ਬਾਅਦ। ਭੂਆ ਖੁਸ਼ ਹੋ ਕੇ ਕਹਿਣ ਲੱਗੀ, ਠੀਕ ਆ ਬਾਬਾ ਜੀ। ਬਾਬਾ ਜੀ ਵਾਸਤੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਪੱਕੇ ਹੋਏ ਸੀ। ਬਾਬਾ ਛਕ ਕੇ ਤੁਰਦਾ ਹੋਇਆ। ਅਖੰਡ ਪਾਠ ਸਾਹਿਬ ਦਾ ਅਗਲੇ ਦਿਨ ਭੋਗ ਪੈ ਗਿਆ। ਜਾਗੋ ਵੀ ਹੋ ਗਈ, ਬਰਾਤ ਹੋ ਗਈ, ਵਿਆਹ ਸਮਾਪਤ ਹੋ ਗਿਆ। ਵਿਆਹ ਬਹੁਤ ਹੀ ਸੋਹਣੇ ਢੰਗ ਨਾਲ ਹੋਇਆ। ਸਾਰੇ ਬਹੁਤ ਖੁਸ਼ ਸਨ। ਮਿਲਣੀ ਤੋਂ ਅਗਲੇ ਦਿਨ ਮੈਂ ਕਿਹਾ, ਚੰਗਾ ਭੂਆ ਜੀ, ਮੈਨੂੰ ਇਜਾਜ਼ਤ ਦਿਓ, ਅੱਜ ਮੈਂ ਚੱਲਿਆ ਹਾਂ। ਤਾਂ ਭੂਆ ਨੇ ਮੈਨੂੰ ਬਾਹੋਂ ਫੜ ਕੇ ਰੋਕ ਲਿਆ, ਕਹਿੰਦੀ, ਵੇ ਅੱਜ ਨਹੀਂ ਜਾਣਾ, ਅੱਜ ਤੈਨੂੰ ਮੈਂ ਬਾਬਾ ਜੀ ਕੋਲ ਲੈ ਕੇ ਜਾਊਂਗੀ, ਖੂਹੀ ਵਾਲੇ ਬਾਬੇ ਕੋਲੇ। ਬਾਬੇ ਨੇ ਸਪੈਸ਼ਲ ਤੇਰੇ ਵਾਸਤੇ ਕਿਹਾ ਹੈ ਲੈ ਕੇ ਆਉਣ ਨੂੰ, ਜ਼ਰੂਰ ਤੇਰੇ ਲਈ ਕੋਈ ਵੱਡੀ ਖੁਸ਼ਖਬਰੀ ਹੋਊਗੀ। ਮੈਂ ਜਾਣਾ ਤਾਂ ਨਹੀਂ ਚਾਹੁੰਦਾ ਸੀ, ਪਰ ਭੂਆ ਜਿੱਦ ਕਰਨ ਲੱਗ ਪਈ। ਮੈਂ ਕਿਹਾ, ਚਲੋ ਦੇਖ ਆਉਂਦੇ ਹਾਂ ਬਾਬਾ ਵੀ। ਮੈਂ ਭੂਆ ਦੇ ਨਾਲ ਖੂਹੀ ਵਾਲੇ ਬਾਬੇ ਦੇ ਡੇਰੇ ਵੱਲ ਤੁਰ ਪਿਆ। ਰਸਤੇ ਦੇ ਵਿੱਚ ਜਾਂਦਿਆਂ ਸਾਨੂੰ ਹੋਰ ਸੰਗਤ ਮਿਲ ਪਈ। ਪੁੱਛਣ ਲੱਗੇ ਕਿ ਤੁਸੀਂ ਵੀ ਡੇਰੇ ਚੱਲੇ ਹੋ? ਮੈਂ ਕਿਹਾ, ਹਾਂਜੀ। ਕਹਿਣ ਲੱਗੇ, ਅਸੀਂ ਵੀ ਡੇਰੇ ਹੀ ਚੱਲੇ ਹਾਂ, ਬਹੁਤ ਟਾਈਮ ਤੋਂ ਆਉਂਦੇ ਹਾਂ ਅਸੀਂ ਬਾਬਾ ਜੀ ਕੋਲ। ਬਾਬਾ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਜਦੋਂ ਅਸੀਂ ਪਹਿਲਾਂ ਪਹਿਲ ਡੇਰੇ ਵਿੱਚ ਆਉਣ ਲੱਗੇ ਸੀ ਤਾਂ ਸਾਡੇ ਘਰੇ ਭੰਗ ਭੁੱਜਦੀ ਸੀ। ਜਦੋਂ ਦੇ ਅਸੀਂ ਡੇਰੇ ਨਾਲ ਜੁੜੇ ਹਾਂ, ਸਾਡੇ ਘਰ ਕੋਠੀਆਂ, ਕਾਰਾਂ, ਗੱਡੀਆਂ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਵੱਡੇ ਵੱਡੇ ਟਰੈਕਟਰ ਖੜ੍ਹੇ ਨੇ ਸਾਡੇ ਘਰ। ਉਹ ਮੈਨੂੰ ਪੁੱਛਣ ਲੱਗੇ, ਤੂੰ ਕਿਸ ਕੰਮ ਲਈ ਬਾਬਾ ਜੀ ਕੋਲ ਜਾ ਰਿਹਾ ਹਾਂ? ਮੈਂ ਕਿਹਾ, ਮੈਂ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਵੀ ਬੇਰੁਜ਼ਗਾਰ ਹਾਂ, ਮੈਨੂੰ ਨੌਕਰੀ ਨਹੀਂ ਮਿਲ ਰਹੀ, ਬਸ ਇਸੇ ਕਰਕੇ ਹੀ ਜਾ ਰਿਹਾ ਹਾਂ। ਉਹ ਕਹਿਣ ਲੱਗੇ, ਤੈਨੂੰ ਬਾਬਾ ਜੀ ਬਾਰੇ ਕਿਸ ਨੇ ਦੱਸਿਆ ਹੈ? ਮੈਂ ਕਿਹਾ, ਮੇਰੀ ਭੂਆ ਨੇ, ਜੋ ਕਿ ਇਸੇ ਪਿੰਡ ਵਿੱਚ ਹੀ ਰਹਿੰਦੀ ਹੈ। ਮੇਰੀ ਭੂਆ ਨੂੰ ਬਾਬੇ ਉੱਪਰ ਬਹੁਤ ਵਿਸ਼ਵਾਸ ਸੀ। ਮੈਂ ਉਹਨਾਂ ਨਾਲ ਗੱਲਾਂ ਕਰ ਰਿਹਾ ਸੀ, ਇੰਨੇ ਨੂੰ ਭੂਆ ਨੇ ਮੈਨੂੰ ਆਵਾਜ਼ ਮਾਰ ਦਿੱਤੀ, ਵੇ ਹਰਜੀਤੇ, ਆ ਜਾ, ਤੂੰ ਤਾਂ ਗੱਲੀਂ ਲੱਗ ਪਿਆ ਇੱਥੇ ਹੀ। ਉਹ ਉੱਥੇ ਹੀ ਖੜ੍ਹ ਗਏ, ਕਹਿਣ ਲੱਗੇ, ਸਾਡੇ ਰਿਸ਼ਤੇਦਾਰਾਂ ਨੇ ਆਉਣਾ ਹੈ, ਅਸੀਂ ਉਹਨਾਂ ਨੂੰ ਉਡੀਕਦੇ ਹਾਂ ਅਤੇ ਫਿਰ ਅਸੀਂ ਇਕੱਠੇ ਹੀ ਚੱਲਾਂਗੇ, ਤੁਸੀਂ ਜਾਓ। ਮੈਂ ਅਤੇ ਭੂਆ ਡੇਰੇ ਅੰਦਰ ਵੜ ਗਏ। ਬਾਬਾ ਅੱਖਾਂ ਮੀਚੀ ਬੈਠਾ ਸੀ। ਮੈਂ ਬਾਬੇ ਨੂੰ ਮੱਥਾ ਟੇਕ ਕੇ ਜਦੋਂ ਬਾਹਰ ਆ ਕੇ ਬੈਠ ਗਏ, ਭੂਆ ਕਹਿੰਦੀ, ਮੱਥਾ ਟੇਕਣ ਤੋਂ ਦਸ ਕੁ ਮਿੰਟ ਬਾਅਦ ਬਾਬਾ ਜੀ ਆਵਾਜ਼ ਮਾਰ ਕੇ ਬੁਲਾਉਂਦੇ ਨੇ। ਉਹੀ ਗੱਲ ਹੋਈ। ਦਸਾਂ ਕੁ ਮਿੰਟਾਂ ਬਾਅਦ ਬਾਬੇ ਨੇ ਆਵਾਜ਼ ਮਾਰੀ, ਹਰਜੀਤਾ ਆਵੇ ਮੇਰੇ ਕੋਲ, ਜੋ ਆਪਣੀ ਨੌਕਰੀ ਲਈ ਆਇਆ ਹੈ। ਇਹ ਗੱਲ ਸੁਣ ਕੇ ਮੈਂ ਬੜਾ ਹੈਰਾਨ ਹੋਇਆ, ਇਹ ਬਾਬੇ ਨੂੰ ਕਿਵੇਂ ਪਤਾ ਲੱਗਿਆ? ਅਤੇ ਭੂਆ ਕਹਿਣ ਲੱਗੀ, ਕਿਉਂ, ਮੇਰੇ ਖੂਹੀ ਵਾਲੇ ਬਾਬੇ ਦਾ ਕਮਾਲ, ਬੁੱਝ ਲਈ ਨਾ ਦਿਲ ਦੀ ਗੱਲ ਆਪੇ। ਮੈਨੂੰ ਥੋੜ੍ਹਾ ਜਿਹਾ ਵਿਸ਼ਵਾਸ ਹੋ ਗਿਆ। ਮੈਂ ਕਿਹਾ, ਹਾਂ ਭੂਆ। ਮੈਂ ਬਾਬੇ ਕੋਲ ਚਲਾ ਗਿਆ। ਬਾਬੇ ਨੇ ਮੈਨੂੰ ਬਹੁਤ ਸਾਰੇ ਢਾਲੇ ਅਤੇ ਟੂਣੇ ਦੱਸੇ। ਭੂਆ ਕਹਿੰਦੀ, ਮੈਂ ਆਪੇ ਕਰ ਦੂੰ, ਬਸ ਮੇਰੇ ਭਤੀਜੇ ਨੂੰ ਨੌਕਰੀ ਮਿਲ ਜਾਵੇ। ਬਾਬੇ ਨੇ ਕਿਹਾ, ਜਦੋਂ ਨੌਕਰੀ ਮਿਲ ਗਈ ਤਾਂ ਸਵਾ ਲੱਖ ਰੁਪਈਆ ਪਹਿਲਾਂ ਡੇਰੇ ਵਿੱਚ ਚੜ੍ਹਾ ਕੇ ਜਾਈਂ। ਮੈਂ ਸਾਹ ਹਾਂ ਵਿੱਚ ਸਿਰ ਹਿਲਾ ਦਿੱਤਾ, ਪਰ ਜਿਉਂ ਹੀ ਮੈਂ ਮੱਥਾ ਟੇਕ ਕੇ ਉੱਥੋਂ ਖੜ੍ਹਾ ਹੋਣ ਲੱਗਾ, ਮੈਨੂੰ ਬਾਬੇ ਦੇ ਥੜ੍ਹੇ ਦੇ, ਜੋ ਬਾਬਾ ਥੜ੍ਹੇ ਦੇ ਉੱਤੇ ਬੈਠਾ ਸੀ, ਉਸ ਦੇ ਪਿਛਲੇ ਪਾਸੇ ਉਹੀ ਬੰਦਾ ਦਿਖਾਈ ਦਿੱਤਾ ਜੋ ਮੈਨੂੰ ਬਾਹਰ ਮਿਲਿਆ ਸੀ। ਹੁਣ ਕਹਾਣੀ ਕਿ ਬਾਬੇ ਵਿੱਚ ਕੋਈ ਸ਼ਕਤੀ ਨਹੀਂ ਹੈ, ਇਹ ਤਾਂ ਬਾਬੇ ਦਾ ਛੱਡਿਆ ਹੋਇਆ ਜਸੂਸ ਹੈ, ਜੋ ਕਿ ਬਾਹਰ ਸੰਗਤ ਦੇ ਰੂਪ ਧਾਰ ਕੇ ਪਹਿਲਾਂ ਹੀ ਲੋਕਾਂ ਤੋਂ ਸਾਰੀ ਗੱਲ ਪੁੱਛ ਲੈਂਦਾ ਹੈ, ਫਿਰ ਬਾਬੇ ਨੂੰ ਦੱਸ ਦਿੰਦਾ ਹੈ ਅਤੇ ਬਾਬੇ ਤੋਂ ਸੰਗਤ ਉੱਪਰ ਬਾ ਵਿਸ਼ਵਾਸ ਬਣਿਆ ਹੋਇਆ ਹੈ। ਮੈਂ ਭੂਆ ਨੂੰ ਇਹ ਸਾਰੀ ਗੱਲ ਦੱਸੀ, ਪਰ ਭੂਆ ਮੰਨਣ ਲਈ ਤਿਆਰ ਨਹੀਂ ਸੀ। ਮੇਰਾ ਇੱਕ ਦੋਸਤ ਤਰਕਸ਼ੀਲ ਵਿੱਚ ਸੀ, ਇੱਕ ਮੇਰਾ ਦੋਸਤ ਪੁਲਿਸ ਵਿੱਚ ਸੀ। ਮੈਂ ਦੋਨਾਂ ਨੂੰ ਫੋਨ ਕਰਕੇ ਉੱਥੇ ਬੁਲਾ ਲਿਆ। ਦੋਨਾਂ ਨੇ ਬਾਬੇ ਦੀ ਚੰਗੀ ਤਰ੍ਹਾਂ ਪੁੱਛ-ਗਿੱਛ ਕੀਤੀ ਅਤੇ ਛਿੱਤਰ ਪਰੇਡ ਕੀਤੀ। ਛਿੱਤਰਾਂ ਦੇ ਡਰ ਤੋਂ ਡਰਦਾ ਹੋਇਆ ਬਾਬਾ ਸਭ ਕੁਝ ਸੱਚ-ਸੱਚ ਦੱਸਣ ਲੱਗਾ। ਉਹਨੇ ਕਿਹਾ, ਸਾਡੇ ਸਾਹਮਣੇ ਨਹੀਂ ਸੱਚ ਦੱਸਣਾ, ਸਾਰੇ ਪਿੰਡ ਦੇ ਸਾਹਮਣੇ ਸੱਚਾਈ ਦੱਸਣੀ ਆਪਣੀ। ਜਦੋਂ ਪਿੰਡ ਵਿੱਚ ਪਿੰਡ ਵਾਲੇ ਸਾਰੇ ਉੱਥੇ ਪਹੁੰਚ ਗਏ ਤਾਂ ਉਸ ਬਾਬੇ ਨੇ ਸਭ ਕੁਝ ਸੱਚ-ਸੱਚ ਦੱਸਣਾ ਸ਼ੁਰੂ ਕਰ ਦਿੱਤਾ। ਕਿਹਾ ਕਿ ਮੇਰੇ ਜਸੂਸ ਛੱਡੇ ਹੋਏ ਸਨ, ਜੋ ਮੈਨੂੰ ਪਹਿਲਾਂ ਹੀ ਸਭ ਕੁਝ ਦੱਸ ਦਿੰਦੇ ਸੀ ਅਤੇ ਮੇਰੇ ਵਿੱਚ ਹੋਰ ਕੋਈ ਸ਼ਕਤੀ ਨਹੀਂ, ਕੋਈ ਕਰਾਮਾਤ ਨਹੀਂ ਆ। ਜੋ ਇੱਥੇ ਕਮਾਈ ਹੁੰਦੀ ਸੀ, ਅਸੀਂ ਤਿੰਨੋਂ ਚਾਰੋਂ ਜਾਣੇ ਅੱਧੀ ਅੱਧੀ ਕਰ ਲੈਂਦੇ।
ਹਾਂ, ਅੱਜ ਭੂਆ ਦਾ ਤਾਂ ਮਨ ਉਦਾਸ ਸੀ, ਪਰ ਮੇਰਾ ਫੁੱਫੜ ਤੇ ਮੇਰੀ ਭੂਆ ਦਾ ਮੁੰਡਾ ਸੀਰਾ ਬਹੁਤ ਖੁਸ਼ ਸਨ। ਮੈਨੂੰ ਸ਼ਾਬਾਸ਼ੇ ਦੇ ਰਹੇ ਸਨ ਤੇ ਨਾਲ ਹੀ ਮੇਰਾ ਧੰਨਵਾਦ ਕਰ ਰਹੇ ਸਨ ਕਿ ਭਰਾਵਾ, ਤੇਰੀ ਭੂਆ ਤੋਂ ਅਸੀਂ ਬਹੁਤ ਤੰਗ ਆ ਚੁੱਕੇ ਸਾਂ। ਜੋ ਵੀ ਕੰਮ ਕਰਨਾ ਹੁੰਦਾ ਪਹਿਲਾਂ ਬਾਬਾ ਜੀ ਕੋਲ ਜਾਂਦੀ ਸੀਗੀ। ਇਹਦਾ ਤਾਂ ਖੂਹੀ ਵਾਲਾ ਬਾਬਾ ਹੀ ਸਭ ਕੁਝ ਸੀ। ਗੁਰਦੁਆਰਾ ਸਾਹਿਬ ਤਾਂ ਘੱਟ ਜਾਂਦੀ ਸੀ, ਖੂਹੀ ਵਾਲੇ ਬਾਬੇ ਕੋਲ ਜ਼ਿਆਦਾ ਜਾਂਦੀ ਸੀ। ਅਸੀਂ ਤਾਂ ਸਤੇ ਪਏ ਸੀ, ਪਰ ਇਹਦੀ ਗੱਲ ਨਾ ਮੰਨਦੇ ਤਾਂ ਘਰ 'ਚ ਕਲੇਸ਼ ਖੜ੍ਹਾ ਹੋ ਜਾਂਦਾ ਸੀ। ਆਹ ਤਾਂ ਸ਼ੁਕਰ ਹੈ ਪਰਮਾਤਮਾ ਦਾ ਜਿਹੜਾ ਤੂੰ ਪਖੰਡੀ ਤੋਂ ਸਾਡਾ ਖਹਿੜਾ ਛੁਡਾਤਾ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਸੈਕਸ਼ਨ ਦੇ ਵਿੱਚ ਇਹ ਵੀ ਦੱਸਿਓ ਕਿ ਹਰਜੀਤੇ ਨੇ ਸਹੀ ਕੀਤਾ ਜਾਂ ਫਿਰ ਗਲਤ। ਅੱਜ ਦੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਲਈ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।